ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਬੀ ਤਰੀਕ ਨੂੰ ਪੰਜਾਬ ਦੇ ਕੋਨੇ-ਕੋਨੇ ਤੋਂ ਕਿਸਾਨ ਤੇ ਵੱਖ-ਵੱਖ ਸੂਬਿਆਂ ਤੋਂ ਕਿਸਾਨ ਦਿੱਲੀ ਧਰਨਾ ਦੇਣ ਵਾਸਤੇ ਜਾ ਰਹੇ ਹੈ, ਆਪਣੀ ਮੰਗਾਂ ਨੂੰ ਮਨਾਉਣ ਵਾਸਤੇ। ਜੋ ਕਾਲੇ ਕਾਨੂੰਨ ਦਿੱਲੀ ਦੀ ਸਰਕਾਰ ਨੇ ਲ- ਅ- ਦੇਸ਼ ਦੇ ਕਿਸਾਨਾਂ ਉੱਤੇ ਥੋਪੇ ਹੈ, ਉਹਦੇ ਵਿਰੁੱਧ ਸਾਰਾ ਸੰਘਰਸ਼ ਪੰਜਾਬ ਤੇ ਬਾਕੀ ਬਾਕੀ ਸੂਬਿਆਂ 'ਚ ਚੱਲ ਰਿਹਾ। ਮੈਂ ਦਿੱਲੀ ਸ਼੍ਰੋਮਣੀ ਅਕਾਲੀ ਦਲ ਦੇ ਦਿੱਲੀ ਯੂਨਿਟ ਨੂੰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜਿਨ੍ਹਾਂ ਦੀ ਪ੍ਰਧਾਨਗੀ ਮਨਜਿੰਦਰ ਸਿੰਘ ਸਰਸਾ ਜੀ ਕਰ ਰਹੇ ਹੈ, ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਹੈ ਕਿ ਜਿਹੜੇ ਆਪਣੇ ਕਿਸਾਨ ਵੀਰ ਪੰਜਾਬ ਤੋਂ ਤੇ ਬਾਕੀ ਸੂਬਿਆਂ ਤੋਂ ਦਿੱਲੀ ਪਹੁੰਚਣਗੇ, ਉਹਨਾਂ ਨੂੰ ਕਿਸੇ ਚੀਜ਼ ਦੀ ਤਕਲੀਫ ਨਾ ਹੋਏ। ਜੇ ਲੰਗਰ ਦੀ ਲੋੜ ਹੋਏ ਜਾਂ ਕੋਈ ਪਾਣੀ ਦੀ ਲੋੜ ਹੋਏ ਜਾਂ ਚਾਹ ਦੀ ਲੋੜ ਹੋਏ ਜਾਂ ਕੋਈ ਵੀ ਲੋੜ ਹੋਏ, ਉਹਦਾ ਹਰ ਕਿਸਮ ਦਾ ਇੰਤਜ਼ਾਮ ਸ਼੍ਰੋਮਣੀ ਅਕਾਲੀ ਦਲ ਦਿੱਲੀ ਤੇ ਆਪਣਾ ਜਿਹੜਾ ਅ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ, ਸੋ that ਜਿਹੜੀ ਉਹਨੇ ਲੜਾਈ ਜਿਹੜੀ ਲੜ ਰਹੇ ਹੈ, ਉਹ ਇੱਕ ਦੇਸ਼ ਦੀ ਲੜਾਈ ਲੜ ਰਹੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।